ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਆਪ ਜੀ ਦੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੌਤਕ ਸਾਂਝਾ ਕਰਨਾ ਚਾਹੁੰਦਾ ਹਾਂ, ਜੋ ਗੁਰੂ ਸਾਹਿਬਾਨ ਦੀ ਕਿਰਪਾ ਨਾਲ ਮੇਰੀਆਂ ਅੱਖਾਂ ਦੇ ਸਾਹਮਣੇ ਵਾਪਰਿਆ ਹੈ। ਤੇ ਸਾਡੇ ਇੱਕ ਭੈਣ ਜੀ ਸ਼ਹੀਦੀ ਸਮਾਗਮ ਵਿੱਚ, ਜਿੱਥੇ ਸੰਤ ਗੁਰਮੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੀ ਨਿਗਰਾਨੀ ਵਿੱਚ ਸ਼ਹੀਦੀ ਸਮਾਗਮ ਹੋ ਰਹੇ ਸੀ ਬਰੈਂਪਟਨ ਦੇ ਵਿੱਚ, ਤੇ ਉੱਥੇ ਜੀ ਇਹ ਭੈਣ ਜੀ ਗਏ ਸੀਗੇ ਤੇ ਮੇਰੇ ਨਾਲ ਹੀ ਸਨ ਤੇ ਇਹ ਸੇਵਾ ਕਰ ਰਹੇ ਸੀਗੇ। ਇੱਕ ਦਿਨ ਹੋ ਗਿਆ ਸੀ ਸੇਵਾ ਕਰਦਿਆਂ ਨੂੰ। ਤੇ ਦੂਜੇ ਦਿਨ ਜਿਹੜਾ ਇਹਦਾ ਭਰਾ ਦਾ ਫੋਨ ਆਉਂਦਾ ਆ, ਜਿਹੜਾ ਕਿ ਮੌਂਟਰੀਅਲ ਗਿਆ ਸੀਗਾ ਘੁੰਮਣ ਫਿਰਨ ਯਾਰਾਂ ਦੋਸਤਾਂ ਦੇ ਨਾਲ, ਤੇ ਅੱਧੀ ਰਾਤ ਨੂੰ ਗਵਾਚ ਗਿਆ। ਤੇ ਉਹ ਪਤਾ ਪੁਤਾ ਨਹੀਂ ਲੱਗਾ ਤੇ ਇੰਡੀਆ ਤੋਂ ਆਏ ਨੂੰ ਵੀ ਅਜੇ ਹਫ਼ਤਾ ਹੋਇਆ ਸੀਗਾ। ਤੇ ਸਰੀਰ ਜਿਹੜਾ ਆ ਝੱਲ ਨਹੀਂ ਪਾਇਆ ਇੰਨੀ ਠੰਡ ਨੂੰ ਤੇ ਥੋੜ੍ਹਾ ਬਹੁਤ ਬੇਹੋਸ਼ ਹੋ ਗਿਆ ਉੱਥੇ, ਤੇ ਹੱਥ ਜਿਹੜੇ ਨੇ ਬਰਫ਼ ਵਿੱਚ ਸੁੰਨ ਹੋ ਗਏ, ਯਾਨੀ ਕਿ ਇਹਦੇ ਹੱਥ ਫਰੀਜ਼ ਹੋ ਗਏ। ਜਿੱਦਾਂ ਆਪਣਾ ਪਾਣੀ ਤੋਂ ਬਰਫ਼ ਨਹੀਂ ਜੰਮ ਜਾਂਦੀ, ਏਦਾਂ ਇਹਦੇ ਹੱਥ ਜਿਹੜਾ ਆ, ਖੂਨ ਇਹਦਾ ਸਾਰਾ ਜੰਮ ਗਿਆ ਤੇ ਫਰੋਸਟ ਬਾਈਟ ਕਹਿੰਦੇ ਆ ਆਪਾਂ ਇਹਨੂੰ ਇੰਗਲਿਸ਼ ਵਿੱਚ, ਵੀ ਫਰੋਸਟ ਬਾਈਟ ਹੋ ਗਈ ਇਹਦੇ। ਤੇ ਉਹ ਭੈਣ ਜੀ ਨੂੰ ਮੈਂ ਆਖਿਆ ਵੀ ਭਾਈ ਆਪਾਂ ਸਿੰਘਾਂ ਨਾਲ ਸਲਾਹ ਕਰਦੇ, ਤੇ ਸਿੰਘਾਂ ਨੇ ਫਿਰ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਸੰਤ ਗੁਰਮੀਤ ਸਿੰਘ ਜੀ ਨੂੰ, ਸ਼ਿਕਾਗੋ ਵਾਲਿਆਂ ਨੂੰ, ਕਿ ਮਹਾਰਾਜ ਸਾਹਿਬ ਏਦਾਂ ਗੱਲ ਹੋ ਗਈ ਹੈ ਤੇ ਆਪ ਜੀ ਕਿਰਪਾ ਕਰੋ। ਤੇ ਸੰਤ ਗੁਰਮੀਤ ਸਿੰਘ ਜੀ ਫਿਰ ਮਹਾਰਾਜ ਸਾਹਿਬ ਦੇ ਨੇੜੇ ਜਾ ਕੇ ਉੱਪਰ ਕਮਰੇ ਵਿੱਚ ਬੈਠੇ ਤੇ ਉਹਨਾਂ ਨੇ, ਭੈਣ ਜੀ ਨੇ ਜਾ ਕੇ ਸਾਹਮਣੇ ਬੇਨਤੀ ਕੀਤੀ, ਜਿਹੜੇ ਮੇਰੇ ਨਾਲ ਸੀਗੇ, ਜਿਹਦੇ ਵੀਰ ਦਾ ਇਹ ਹੱਥ ਦਾ ਫਰੋਸਟ ਬਾਈਟ ਹੋਏ ਨੂੰ ਇੱਕ ਦਿਨ ਹੋ ਚੁੱਕਾ ਸੀਗਾ, ਜਿਹਦਾ ਕੋਈ ਇਲਾਜ ਨਹੀਂ ਸੀ ਹੈਗਾ, ਇੱਕ ਦਿਨ ਪਹਿਲੇ ਜਿਹਨੂੰ ਡਾਕਟਰ ਨੇ ਆਖਤਾ ਸੀਗਾ ਕਿ ਤੇਰੇ ਹੱਥ ਵੱਢਣੇ ਨੇ। ਤੇ ਉਹਨਾਂ ਨੇ ਬੇਨਤੀ ਕੀਤੀ ਤੇ ਮਹਾਰਾਜ ਸਾਹਿਬ ਨੇ, ਸੰਤਾਂ ਨੇ ਫਿਰ ਬਚਨ ਕੀਤੇ। ਉਹ 2 ਮਿੰਟ ਲਈ ਨਾ ਚੁੱਪ ਕਰ ਗਏ। ਉਹ 2 ਮਿੰਟ ਲਈ ਚੁੱਪ ਕਰ ਗਏ ਤੇ ਉਹਨਾਂ ਨੇ ਬਾਅਦ ਵਿੱਚ ਸਾਨੂੰ ਬਚਨ ਕੀਤਾ, ਇਹ ਭੈਣ ਜੀ ਨੂੰ ਬਚਨ ਕੀਤਾ ਵੀ ਨੀਚੇ ਜਾ, ਮਤਲਬ ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਜਾ ਕੇ ਨਾ ਅਰਦਾਸ ਬੇਨਤੀ ਕਰੋ ਤੇ ਉਸ ਤੋਂ ਬਾਅਦ ਵਿੱਚ ਆਪਣੇ ਭਰਾ ਨੂੰ ਫੋਨ ਲਾ ਕੇ ਤੇ ਕਹੋ ਡਾਕਟਰ ਕੋਲ ਮਾੜਾ ਜਿਹਾ ਇਲਾਜ ਕਰਾ ਲਵੇ, ਜੋ ਮਰਜ਼ੀ ਹੋ ਜੇ, ਇਹਦੇ ਹੱਥ ਨਹੀਂ ਵੱਢੇ ਜਾਂਦੇ। ਤੇ ਉਹ ਗੱਲ ਹੁੰਦੀ ਹੈ ਜੀ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਤੇ ਬਚਨ ਸੰਤਾਂ ਨੇ ਕੀਤਾ ਆ ਵੀ ਭਾਈ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰੋ ਤੇ ਫਿਰ ਉਸ ਤੋਂ ਬਾਅਦ ਇਹਦੇ ਹੱਥ ਜਿਹੜੇ ਨੇ ਬਚ ਜਾਣਗੇ। ਤੇ ਹੁਣ ਗੱਲ ਆ ਉਹ ਭੈਣ ਜੀ ਉੱਤੇ ਵੀ ਉਹਨਾਂ ਨੇ ਉਹ ਬਚਨ ਕਮਾਉਣਾ। ਫਿਰ ਉਹਨਾਂ ਨੇ ਉਵੇਂ ਹੀ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਕਿ ਮਹਾਰਾਜ ਸਾਹਿਬ, ਕੱਲ੍ਹ ਦਾ ਇਹ ਕੰਮ ਹੋਇਆ, ਮੇਰੇ ਭਰਾ ਨੇ ਅੱਜ ਦੱਸਿਆ, ਜੋ ਵੀ ਮਹਾਰਾਜ ਸਾਹਿਬ ਜਾਣੀ ਜਾਣ ਨੇ। ਤੇ ਗੱਲ ਵਿੱਚੋਂ ਇਹ ਨਿਕਲ ਕੇ ਆਉਂਦੀ ਹੈ ਵੀ ਇੱਕ ਤੇ ਜੇ ਕੋ ਬਚਨ ਕਮਾਵੈ ਸੰਤਨ ਕਾ, ਤੇ ਦੂਜਾ ਸੋ ਗੁਰ ਪ੍ਰਸਾਦੀ ਤਰੀਐ, ਵੀ ਗੁਰੂ ਦੀ ਕਿਰਪਾ ਨਾਲ ਉਹ ਤਰਦਾ ਆ। ਤੇ ਭੈਣ ਜੀ ਨੇ ਮਹਾਰਾਜ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ। ਉਸ ਤੋਂ ਬਾਅਦ ਦੀ ਗੱਲ ਆਪ ਜੀ ਸਾਹਮਣੇ ਸਾਂਝੀ ਕਰਦੇ ਹਾਂ। ਬਾਕੀ ਇੱਕ ਸਾਰਿਆਂ ਨੂੰ ਬੇਨਤੀ ਹੈ ਜੀ ਵੀ ਜੇ ਕਿਸੇ ਨੂੰ ਯਕੀਨ ਆਉਂਦਾ ਤੇ ਬੜੀ ਭਲੀ ਗੱਲ ਆ, ਜੇ ਕਿਸੇ ਨੂੰ ਨਹੀਂ ਆਉਂਦਾ ਤੇ ਐਵੇਂ ਆਪਣੇ ਸਿਰ ਤੇ ਭਾਰ ਨਾ ਲਿਓ, ਕਿਸੇ ਵੀ ਸੰਤਾਂ ਮਹਾਤਮਾਵਾਂ ਦੀ ਨਿੰਦਿਆ ਕਰਕੇ ਆਪਣੇ ਰਾਹ ਪੈ ਜਿਓ। ਗੁਰੂ ਮਹਾਰਾਜ ਤੇ ਕਹਿੰਦੇ ਨੇ ਵੀ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਤੇ ਨਿੰਦਾ ਤੇ ਭਲੀ ਕਿਸੇ ਦੀ ਵੀ ਨਹੀਂ ਹੈਗੀ। ਤੇ ਆਪਾਂ ਤੇ ਮਹਾਤਮਾਵਾਂ ਸੰਤਾਂ ਦੀ ਨਿੰਦਿਆ ਕਰਦੇ ਰਹਿੰਦੇ ਹਾਂ ਕਲਯੁਗ ਦੇ ਪ੍ਰਭਾਵ ਹੇਠ।